ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਜਿਵੇਂ ਕਿ ਸਾਰਿਆਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਕਿ ਤੁਸੀਂ work ਵਾਲੇ ਸੂਟ ਸ਼ੇਅਰ ਕਰੋ, ਸੋ ਸਮਰ ਵੀਅਰ ਔਰ ਕੁਝ ਸੈਮੀ ਫਾਰਮਲ ਜਿਵੇਂ ਆਪਾਂ ਨੂੰ ਰਿਕੁਐਸਟ ਆਈ ਸੀ, ਸੋ ਰੀਜ਼ਨੇਬਲ ਜਿਹੀ ਰੇਂਜ ਤੇ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹੈਗੇ ਆ। ਜਿਹਨੂੰ ਵੀ ਪਸੰਦ ਹੋਏ ਪਲੀਜ਼ ਤੁਸੀਂ ਸਕਰੀਨ ਆਪਾਂ ਪ੍ਰਾਈਸ ਦੱਸਾਂਗੇ, ਸਕਰੀਨਸ਼ਾਟ ਲੈ ਕੇ ਤੁਸੀਂ ਬੁੱਕ ਕਰਾ ਸਕਦੇ ਹੋ। ਔਰ ਕਾਟਨ ਦੇ ਹੈ, ਜਿਵੇਂ ਆਪਾਂ ਸਾਰਾ ਸਟੱਫ ਸਾਰਾ ਕੁਝ ਦੱਸਦੇ ਹੈਗੇ ਆ, ਤੁਸੀਂ ਵੀਡੀਓ ਪਲੀਜ਼ ਧਿਆਨ ਨਾਲ ਦੇਖਿਆ ਕਰੋ। ਸੇਮ ਕੁਐਸਚਨ ਹੀ ਹੁੰਦੇ ਆ ਔਰ ਸੇਮ ਹੀ ਸਾਰਿਆਂ ਦਾ ਪ੍ਰੋਸੀਜਰ ਹੈ। ਪਤਾ ਨਹੀਂ ਤਾਂ ਕੋਈ ਜਿਵੇਂ ਤੁਸੀਂ ਕਈ ਵਾਰੀ ਹੁੰਦੇ ਆ ਕਿ ਲੇਡੀਜ਼ ਨੂੰ ਕੋਈ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ ਕਿ ਪਹਿਲਾਂ ਹੋਲਡ ਕਰਵਾ ਦਿਓ, ਫਿਰ ਜੀ ਤੁਸੀਂ ਕਿੰਨੇ ਕਿੰਨੇ ਦੇ ਆ ਤੁਸੀਂ ਲੈਸ ਕਰ ਦਿਓ। ਸੋ ਇਹ ਬਹੁਤ ਹੀ ਲੈਸ ਪ੍ਰਾਈਸਿਸ ਦੇ ਵਿੱਚ ਹੈ ਜੀ, ਇਸ ਤੋਂ ਵੱਧ ਲੈਸ ਨਹੀਂ ਹੋਣਾ ਹੈਗਾ। ਸੋ ਮੈਨੂੰ ਲੱਗਦਾ ਹੈ ਕਿ ਸਾਰਿਆਂ ਦਾ ਜਿਹੜਾ ਟਾਈਮ ਹੈਗਾ ਉਹ ਬਹੁਤ ਕੀਮਤੀ ਹੈ। ਸੋ ਟੂ the point ਆਪਾਂ ਤੁਹਾਡੇ ਨਾਲ ਜਿਵੇਂ ਆਪਾਂ ਸਾਰਾ ਕੁਛ ਦੱਸਦੇ ਹੈਗੇ ਆ, ਜਿਹਨੇ ਵੀ ਹੋਲਡ ਕਰਵਾਉਣਾ ਹੈਗਾ, ਕਿਸੇ ਨੂੰ ਕੰਪਲਸਰੀ ਨਹੀਂ ਹੈਗੀ ਹੈ, ਕੋਈ ਕੰਪਲਸ਼ਨ ਨਹੀਂ ਹੈਗੀ ਕਿਸੇ ਨੂੰ ਵੀ। ਸੋ ਤੁਸੀਂ ਆਪਣਾ ਹੋਲਡ ਕਰਵਾ ਕੇ ਨਾਲ ਦੀ ਨਾਲ ਪੀਸ ਲੈ ਸਕਦੇ ਹੋ। ਪਿਛਲੀ ਵਾਰ ਵੀ ਕੀ ਹੋਇਆ ਕਿ ਆਪਾਂ ਸਾਰਾ ਕੁਛ ਤੁਹਾਨੂੰ ਦੱਸਦੇ ਹੈਗੇ ਆ, ਫਿਰ ਪੰਜ ਛੇ ਸੂਟ ਉਹਨਾਂ ਨੇ ਹੋਲਡ ਕਰਵਾ ਕੇ ਦੂਸਰੇ ਦਿਨ ਆ ਜਿਹੜਾ ਕਰਤਾ, ਫਿਰ ਸਾਨੂੰ ਥੋੜ੍ਹਾ ਜਿਹਾ ਕੰਪਲੀਕੇਟਿਡ ਹੋ ਜਾਂਦਾ, ਸੂਟ ਚਲੇ ਜਾਂਦੇ ਆ, ਪਰ ਥੋੜ੍ਹਾ ਜਿਹਾ ਹੋ ਜਾਂਦਾ। ਮੈਂ ਸੋ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਵੀਡੀਓ ਧਿਆਨ ਨਾਲ ਦੇਖਿਓ, ਆਪਾਂ ਤੁਹਾਨੂੰ ਪ੍ਰਾਈਸ ਮੈਂਸ਼ਨ ਕਰਾਂਗੇ। ਸੋ ਜਿਵੇਂ ਤੁਹਾਨੂੰ ਠੀਕ ਲੱਗਦਾ ਸਾਰਾ ਕੁਛ ਦੇਖਿਓ, ਫਿਰ ਹੋਲਡ ਕਰਵਾਇਓ। ਸੋ ਇਹ ਹੈਗਾ ਜੀ ਕੈਮਰਿਕ ਕਾਟਨ ਹੈ, ਲਾਈਟ ਜਾਂ ਸਕਾਈ ਫਰੋਜ਼ੀ ਜਿਹਾ ਸ਼ੇਡ ਹੈਗਾ, ਸੋ ਬਹੁਤ ਹੀ ਪਿਆਰਾ। ਇਹਦੇ ਫਰੰਟ ਤੇ ਸਾਰੇ ਤੇ ਵਰਕ ਹੈਗਾ, ਜਿਵੇਂ ਲਾਈਨਸ ਹੈ। ਇਹ ਸੈਂਟਰ 'ਚ ਪੈਨਲ ਆਊਗਾ ਜੀ, ਵਿੱਚ ਫਲਾਰ ਦਿੱਤੇ ਹੋਏ ਆ। ਸੋ ਬਾਜੂ ਤੇ ਵੀ ਇਹਦੇ ਜਿਵੇਂ ਇੱਕ ਫਲਾਰ ਹੋਊਗਾ, ਇਹ ਬਾਜੂ ਤੇ ਵਰਕ ਹੈਗਾ ਜੀ। ਸੋ ਪੰਜ ਮੀਟਰ ਸੂਟ ਹੈਗਾ ਜੀ, ਇਹ ਬਹੁਤ ਹੀ ਵਧੀਆ ਵਾਲੀ ਸੁਪੀਰੀਅਰ ਕੁਆਲਿਟੀ ਦਾ ਸਟੱਫ ਹੋਊਗਾ। ਸੋ ਇਹ ਹੈਗਾ ਅਠਾਈ ਸੌ ਦਾ ਓਨਲੀ ਸੂਟ ਹੈ ਜੀ, ਜਿਹਨੇ ਵੀ ਲੈਣਾ। ਇਹਦਾ ਜਿਹੜਾ ਲੈਂਥ ਘੇਰਾ ਜੀ, ਫ੍ਰੀ ਆਫ ਲੈਂਥ ਘੇਰਾ ਜੀ, ਚੌਵੀ ਪੱਚੀ ਦੇ ਅਕੋਰਡਿੰਗ ਤੁਸੀਂ ਜਿਵੇਂ ਵੀ ਬਣਾ ਸਕਦੇ ਹੋ। ਸੋ ਇਹ ਵੀ ਕੈਮਰਿਕ ਕਾਟਨ 'ਚ ਹੈ ਜੀ, ਬਰਾਊਨ ਸ਼ੇਡ ਹੈ, ਬਹੁਤ ਹੀ ਪਿਆਰਾ। ਇਹ ਦੇਖ ਲਓ, ਸੀ ਥਰੂ ਇੰਨਾ ਕੁ ਹੈਗਾ ਕਿ ਨਹੀਂ ਤੁਸੀਂ ਵਿਦਆਊਟ ਇਹਨੂੰ ਲਾਈਨਿੰਗ ਪਾ ਸਕਦੇ ਹੋ। ਇਸ ਤਰ੍ਹਾਂ ਆਪਾਂ ਵੇਲ ਦਿੱਤੀ ਹੋਈ ਹੈ ਵਿੱਚ ਔਰ ਉੱਪਰ ਪਿੰਟੈਕਸ ਦਿੱਤੇ ਹੋਏ ਆ ਜੀ। ਪਿੰਟੈਕਸ ਦੇ ਸਾਈਡ ਜਿਵੇਂ ਤੁਸੀਂ ਕਰ ਸਕਦੇ ਹੋ ਇਹ ਆਪਾਂ। ਔਰ ਇਹਦੇ ਜਿਹੜੇ ਇਹ ਸੌਰੀ ਇਹ ਬਾਜੂ ਹੈਗੇ ਆ, ਇਹ ਬਾਜੂ ਵੀ ਇਸ ਤਰ੍ਹਾਂ ਬੈਲ ਬਾਜੂ ਦੀ ਡਿਜ਼ਾਈਨਿੰਗ ਹੈ। ਸੋ ਬਹੁਤ ਹੀ ਵਧੀਆ ਫਲਾਰ ਹੈ ਜਿਹੜੇ ਦਿੱਤੇ ਹੋਏ ਆ। ਔਰ ਇਹ ਘੇਰਾ ਹੈਗਾ, ਸੋ ਘੇਰਾ ਜਿਵੇਂ ਆਪਾਂ ਵੱਡਾ ਬਣਾਉਣੇ ਹੈਗੇ ਆ। ਸੋ ਬਹੁਤ ਹੀ ਪਿਆਰਾ ਜਿਹੜਾ ਵਰਕ ਹੋਇਆ ਹੋਇਆ ਲਾਈਟ ਸ਼ੇਡ ਦਾ, ਨਾਲ ਤੁਸੀਂ ਦੁਪੱਟਾ ਸੁਪਰ ਨੈਟ ਦਾ ਟਾਈ ਡਾਈ ਕਰਕੇ ਬਹੁਤ ਸੋਹਣਾ ਸੂਟ ਬਣੂਗਾ ਜੀ। ਸੋ ਇਹ ਹੈਗਾ ਜੀ ਸੂਟ ਅਠਾਈ ਸੌ ਦਾ ਜੀ, ਕਿਉਂਕਿ ਬੈਲ ਬਾਜੂ ਤੇ ਵੀ ਪੂਰਾ ਵਰਕ ਹੈ ਜੀ ਤੇ ਇਸ ਤੇ ਵੀ। ਸੋ ਓਨਲੀ ਸੂਟ ਅਠਾਈ ਸੌ ਦਾ, ਦੁਪੱਟਾ ਸੁਪਰ ਨੈਟ ਦਾ ਕਰੋਗੇ ਜੀ ਬਾਰਾਂ ਸੌ ਦਾ ਆ ਜਾਊਗਾ। ਔਰ ਜੇ ਚਿਨੌਨ ਕਰੋਗੇ ਤਾਂ ਵਿਦ ਲੇਸਿਸ ਵਿਦ ਡਾਈ ਦੋ ਹਜ਼ਾਰ ਚ ਪੈਂਦਾ ਹੈਗਾ ਜੀ। ਸੋ ਇਹ ਹੈਗਾ ਜੀ ਜਾਰਜਟ, ਬਹੁਤ ਹੀ ਫਾਈਨ ਕੁਆਲਿਟੀ ਦੀ ਜਾਰਜਟ ਹੈਗੀ ਆ। ਇਸ ਤਰ੍ਹਾਂ ਇਹ ਘੇਰੇ ਦਾ ਡਿਜ਼ਾਈਨ ਹੈ ਜੀ। ਇਹ ਜਿਵੇਂ ਚੌਕ ਤੋਂ ਜਿਵੇਂ ਘੇਰੇ ਤੋਂ ਉੱਪਰ ਆਊਗਾ, ਇਹ ਨੀਚੇ ਬੂਟੀਆਂ ਆਉਣਗੀਆਂ। ਸੋ ਬਹੁਤ ਹੀ ਪਿਆਰਾ ਸਿੰਗਲ ਥ੍ਰੈਡ ਐਮਬ੍ਰੋਇਡਰੀ ਹੈ। ਇਹਦੇ ਨਾਲ ਤੁਸੀਂ ਗਾਜਰੀ ਜਿਵੇਂ ਦੁਪੱਟਾ ਕਰਕੇ ਨਾਲ ਬਲੈਕ ਲਾਈਨਸ ਕਰ ਸਕਦੇ ਹੋ। ਸੋ ਬਹੁਤ ਹੀ ਸੈਮੀ ਫਾਰਮਲ ਜਿਹਾ ਇਹ ਸੂਟ ਹੈਗਾ। ਇਹ ਓਨਲੀ ਪੱਚੀ ਸੌ ਦੇ ਸੂਟ ਹੈ ਜੀ। ਇਹਦੇ ਕੋਲ ਇਹਦੇ 'ਚ ਆਪਣੇ ਕੋਲੇ ਦੋ ਤਿੰਨ ਕਲਰ ਹੈ। ਸੋ ਜਲਦੀ ਤੋਂ ਜਲਦੀ ਬੁੱਕ ਕਰਵਾ ਸਕਦੇ ਹੋ। ਇਹ ਸਕਿਨ ਸ਼ੇਡ ਹੈ ਜੀ, ਸਕਿਨ ਵੀ ਬਲੈਕ ਨਾਲ ਕੀਤਾ ਹੋਇਆ ਇਸ ਤਰ੍ਹਾਂ। ਔਰ ਸੈਕਿੰਡ ਵੀ ਇਹੀ ਸੂਟ ਹੈ ਜੀ। ਸੋ ਜਲਦੀ ਤੋਂ ਜਲਦੀ ਬੁੱਕ ਕਰਵਾ ਕੇ ਤੁਸੀਂ ਆਪਣਾ ਸੂਟ ਆ ਜਿਹੜਾ ਲੈ ਸਕਦੇ ਹੋ। ਓਨਲੀ ਪੱਚੀ ਸੌ ਓਨਲੀ ਸੂਟ ਹੈ ਜੀ, ਵਿਦਆਊਟ ਦੁਪੱਟਾ। ਨੈਕਸਟ ਹੈਗਾ ਜੀ ਆਰੀ ਵਿਦ ਮਸ਼ੀਨ ਐਮਬ੍ਰੋਇਡਰੀ ਹੈ। ਸੋ ਬਹੁਤ ਹੀ ਸੋਹਣਾ ਸੈਲਫ ਦਾ ਘੇਰੇ ਦਾ ਕੰਮ ਹੋਇਆ ਹੋਇਆ ਇਸ ਤਰ੍ਹਾਂ। ਸਕਿਨ ਹੈ, ਕਲਰ ਹੈ, ਬਹੁਤ ਹੀ ਪਿਆਰਾ, ਵਿੱਚ ਬੂਟੀਆਂ ਦਿੱਤੀਆਂ ਹੋਈਆਂ। ਇਹ ਉੱਪਰ ਤੱਕ ਬੂਟੀ ਹੈ ਜੀ ਸੈਂਟਰ ਪੈਨਲ ਦੇ ਵਿੱਚ ਇਸ ਤਰ੍ਹਾਂ। ਇਹ ਵੀ ਟਾਈ ਡਾਈ ਬਣ ਕੇ ਬਹੁਤ ਸੋਹਣਾ ਬਣ ਸਕਦਾ। ਔਰ ਇਹਦੇ ਨਾਲ ਬਾਜੂ ਤੇ ਓਨਲੀ ਜਿਹੜਾ ਸੈਲਫ ਆ ਇਹ ਦਿੱਤਾ ਹੋਇਆ ਜੀ, ਇਸ ਤਰ੍ਹਾਂ ਵਰਕ ਦਿੱਤਾ ਹੋਇਆ। ਸੋ ਬੈਲ ਵੀ ਬਣਾ ਸਕਦੇ ਹੋ ਤੁਸੀਂ, ਆਪਣੀ ਚੋਇਸ ਦੇ ਅਕੋਰਡਿੰਗ ਇਹਨੂੰ ਬਣਾ ਸਕਦੇ ਹੋ। ਇਹ ਪੈਂਤੀ ਸੌ ਓਨਲੀ ਸੂਟ ਹੈ ਜੀ। ਜਾਰਜਟ ਹੈ, ਕਾਫੀ ਵਰਕ ਆ ਜਾਂਦਾ ਜੀ। ਸੋ ਤੁਸੀਂ ਇਹਨੂੰ ਬੁੱਕ ਕਰ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲੇ ਸ਼ੇਡ ਹੈਗੇ ਆ ਜੀ। ਇਹ ਪਿੰਕ ਜਿਹਾ ਸ਼ੇਡ ਹੈ, ਬਹੁਤ ਹੀ ਸੋਹਣਾ। ਇਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਨਾਲ ਸੈਲਫ ਐਮਬ੍ਰੋਇਡਰੀ ਆ। ਸੋ ਓਨਲੀ ਪੈਂਤੀ ਸੌ ਦਾ ਸੂਟ ਜੀ। ਸੇਮ ਬਾਜੂ ਹੋਣਗੇ ਜੀ ਸਾਰਿਆਂ ਦੇ। ਇਹ ਹੈਗਾ ਜੀ ਬੇਜ ਸ਼ੇਡ, ਘੇਰਾ ਬਣਿਆ ਹੋਇਆ ਜੀ, ਵਿੱਚ ਬੂਟੀ ਹੈਗੀ ਹੈ। ਸੋ ਓਨਲੀ ਪੈਂਤੀ ਸੌ ਸੂਟ ਹੈ ਜੀ। ਸੋ ਇਹ ਹੈਗਾ ਜੀ ਕਰੀਮ ਕਲਰ ਦਾ, ਸੁਪੀਰੀਅਰ ਕੁਆਲਿਟੀ ਦੀ ਜਾਰਜਟ ਤੇ ਵਰਕ ਹੋਇਆ ਹੋਇਆ, ਬਹੁਤ ਹੀ ਬਰੀਕ ਐਮਬ੍ਰੋਇਡਰੀ ਕੀਤੀ ਹੋਈ ਹੈ। ਸੋ ਇਹ ਚਾਰ ਹਜ਼ਾਰ ਦੀ ਰੇਂਜ 'ਚ ਸੂਟ ਹੈ ਜੀ, ਉਹ ਪੰਤਾਲੀ ਸੌ ਦੀ ਰੇਂਜ ਸੂਟ ਹੈਗਾ ਜੀ। ਬਹੁਤ ਹੀ ਬਰੀਕ ਵਰਕ ਹੈ, ਬਾਜੂ ਤੇ ਵੀ ਬਹੁਤ ਬਰੀਕ ਵਰਕ ਹੈ। ਸੋ ਤੁਸੀਂ ਇਹ ਲੈ ਸਕਦੇ ਹੋ ਜੀ। ਪੰਤਾਲੀ ਸੌ ਦਾ ਓਨਲੀ ਸੂਟ ਹੈ। ਦੁਪੱਟਾ ਕੋਈ ਵੀ ਲਗਾਓਗੇ, ਇਹ ਥੋੜ੍ਹਾ ਫਾਰਮਲ ਜਿਵੇਂ ਤੁਸੀਂ ਵੇਅਰ ਕਰ ਸਕਦੇ ਹੋ, ਜਿਵੇਂ ਬਰਥਡੇ ਪਾਰਟੀ ਵਗੈਰਾ ਤੇ ਜਾਂ ਪਾਠ ਵਗੈਰਾ ਤੇ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਸੋ ਬਹੁਤ ਹੀ ਪਿਆਰਾ ਬਣਦਾ ਇਹ ਔਰ ਬਹੁਤ ਹੀ ਸੋਹਣੀ ਜਾਰਜਟ ਤੇ ਹੈ। ਇਹ ਪੰਤਾਲੀ ਸੌ ਦਾ ਓਨਲੀ ਸੂਟ ਹੈ ਜੀ। ਇਹ ਹੈਗਾ ਜੀ ਰੂਬੀ ਦੀ ਕਾਟਨ ਹੈ, ਵਿਦਆਊਟ ਲਾਈਨਿੰਗ ਵੀ ਬਣ ਜੂਗੀ ਜੀ ਇਹ। ਔਰ ਲਾਈਨਿੰਗ ਲਗਾ ਕੇ ਵੀ ਬਣਾ ਸਕਦੇ ਹੋ। ਸੋ ਸਾਰਿਆਂ ਦਾ ਅਲੱਗ-ਅਲੱਗ ਹੁੰਦਾ ਜੀ, ਜਿਵੇਂ ਕਿ ਮੈਂ ਕੈਮਰਿਕ ਕਾਟਨ 'ਤੇ ਵੀ ਲਾਈਨਿੰਗ ਲਗਾਉਣੀ ਆ, ਸੋ ਥੋੜ੍ਹਾ ਜਿਹਾ ਜ਼ਿਆਦਾ ਉਹਦੀ ਲਾਈਫ ਸਟੱਫ ਦੀ ਕਾਟਨ ਦੀ ਵੱਧ ਜਾਂਦੀ ਹੈ, ਕਿਉਂਕਿ ਆਪਣੇ ਜਦੋਂ ਵਾਸ਼ ਕਰਦੇ ਹਾਂ ਆਪਾਂ ਜਾਂ ਕੋਈ ਕਿਵੇਂ ਵੀ, ਥੋੜ੍ਹਾ ਉਹ ਜਲਦੀ ਖਰਾਬ ਨਹੀਂ ਹੁੰਦਾ ਹੈਗਾ। ਸੋ ਇਸ ਤਰ੍ਹਾਂ ਵਾਈਟ ਵਰਕ ਹੈ ਜੀ, ਬਹੁਤ ਹੀ ਪਿਆਰਾ, ਔਰ ਬਾਜੂ 'ਤੇ ਹੈਵੀ ਵਰਕ ਹੈਗਾ ਇਸ ਤਰ੍ਹਾਂ। ਬਾਟਮ 'ਤੇ ਵਰਕ ਨਹੀਂ ਹੈਗਾ ਜੀ, ਅਗਰ ਤੁਸੀਂ ਕਰਾਉਂਗੇ ਤਾਂ ਅੱਠ ਸੌ ਪਲੱਸ ਹੋ ਜਾਊਗਾ। ਸੋ ਓਨਲੀ ਸੂਟ ਲੈਣੇ ਹੈਗੇ ਹੋ ਇਹ ਤਾਂ ਤਿੰਨ ਹਜ਼ਾਰ ਦਾ ਓਨਲੀ ਸੂਟ ਹੈ ਜੀ, ਪੈਂਤੀ ਸੌ ਦਾ, ਪੈਂਤੀ ਸੌ ਦਾ ਓਨਲੀ ਸੂਟ ਹੈ, ਸੌਰੀ, ਕਿਉਂਕਿ ਸਾਰੇ ਜਿਹੜੇ ਮੇਰੇ ਕੋਲ ਇਕੱਠੇ ਲਿਖੇ ਹੋਏ ਆ। ਪੈਂਤੀ ਸੌ ਦਾ ਓਨਲੀ ਸੂਟ ਹੈ ਜੀ। ਇਹਦੇ ਵੀ ਤੁਸੀਂ ਨਾਲ ਦਾ ਬੇਸ ਦਾ ਦੁਪੱਟਾ ਕਰਕੇ ਵਾਈਟ ਲਾਈਨਸ ਕਰ ਸਕਦੇ ਹੋ, ਵਾਈਟ ਟਾਈ ਡਾਈ ਕਰਵਾ ਸਕਦੇ ਹੋ। ਸੋ ਪੈਂਤੀ ਸੌ ਓਨਲੀ ਸੂਟ ਹੈ ਜੀ। ਇਹ ਵੀ ਬਹੁਤ ਹੀ ਪਿਆਰਾ ਜੀ ਰੂਬੀ ਕਾਟਨ ਦਾ ਸੂਟ ਹੈਗਾ। ਇਹ ਜਿਹੜੇ ਸਾਰੇ ਸਟੱਫ ਹੈਗੇ ਆ ਜੀ, ਬਹੁਤ ਸੁਪੀਰੀਅਰ ਹੈਗੇ, ਇਸ ਤਰ੍ਹਾਂ ਦਾ ਨਹੀਂ ਹੈਗਾ ਕੋਈ ਬੁਰ ਵਗੈਰਾ ਨਹੀਂ ਆਊਗਾ। ਬਹੁਤ ਹੀ ਬਰੀਕ ਵਰਕ ਹੈਗਾ ਜੀ, ਇਸ ਤਰ੍ਹਾਂ ਉੱਪਰ ਤੱਕ ਇਹਦੇ ਵਰਕ ਹੋਇਆ ਹੋਇਆ ਦੇਖ ਸਕਦੇ ਹੋ ਬਲੈਕ ਕਲਰ ਦੇ ਵਿੱਚ। ਸੋ ਬਹੁਤ ਹੀ ਸੋਹਣਾ ਇਹ ਸਟੱਫ ਹੈ, ਇਸ ਤਰ੍ਹਾਂ ਬਾਜੂ ਤੇ ਵਰਕ ਹੈਗਾ। ਇਹ ਵੀ ਹੈਗਾ ਜੀ ਪੈਂਤੀ ਸੌ ਦਾ ਓਨਲੀ ਸੂਟ। ਇਹਦਾ ਇਹਨਾਂ ਦਾ ਸਟੱਫ ਹੈ ਜੀ ਜਿਹੜਾ ਬਹੁਤ ਹੀ ਅੱਛਾ ਹੈਗਾ। ਸੋ ਤੁਸੀਂ ਇਹ ਸੂਟ ਓਨਲੀ ਸੂਟ ਹੈ ਜਿਹੜੇ ਬਾਈ ਕਰ ਸਕਦੇ ਹੋ ਜੀ। ਹੋਪ ਸੋ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ। ਅੱਗੇ ਆਪਾਂ ਤੁਹਾਡੇ ਲਈ ਬਹੁਤ ਹੀ ਇਸੇ ਤਰ੍ਹਾਂ ਦੇ ਬਹੁਤ ਹੀ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਰਵਾਂਗੇ। ਸੋ ਬਣੇ ਰਹੋ ਆਪਣੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.